ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 10-12 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਨਵੇਂ ਸਾਲ ਦੇ ਜਨਵਰੀ ਦੇ ਪਹਿਲੇ 10 ਦਿਨਾਂ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੀਂਹ ਵਾਲੇ ਪੱਖੋਂ ਹਾਲਾਤ ਕਿਵੇਂ ਦੇ ਰਹਿਣਗੇ ਔਰ ਠੰਡ ਵਾਲੇ ਪੱਖੋਂ ਕਿੰਨੇ ਕੁ ਠੰਡ ਜਿਹੜੀ ਆ ਦਰਜ ਹੋਵੇਗੀ, ਇਹ ਵੀ ਤੁਹਾਨੂੰ ਦੱਸਾਂਗੇ। ਸੋ ਤਾਜ਼ਾ ਸੈਟੇਲਾਈਟ ਤਸਵੀਰ ਇਸ ਵੇਲੇ ਦੀ ਦੇਖ ਰਹੇ ਹਾਂ ਜੀ, ਸ਼ਾਮ ਦੇ ਲਗਭਗ 7 ਵਜਣ ਜਾ ਰਹੇ ਨੇ, 29 ਦਸੰਬਰ ਦਾ ਅੱਜ ਦਿਨ ਹੈ। ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਕਿ ਮੌਸਮ ਲਗਭਗ ਸਾਫ਼ ਹੀ ਬਣਿਆ ਹੋਇਆ। ਧੁੰਦ ਜ਼ਮੀਨੀ ਲੈਵਲ 'ਤੇ ਅੱਜ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਈ ਸੀ। ਸੰਘਣੀ ਧੁੰਦ ਅੱਜ ਲਗਭਗ ਸਾਰੇ ਖੇਤਰਾਂ ਦੇ ਵਿੱਚ ਸੀ ਸਵੇਰ ਵੇਲੇ, ਪਰ ਜਿਵੇਂ ਜਿਵੇਂ ਧੁੱਪ ਚੜ੍ਹੀ ਅਤੇ ਦਿਨ ਚੜ੍ਹਿਆ ਅਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਹੈ, ਪਰ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ ਜੀ। ਸੀਤ ਲਹਿਰ ਚੱਲਦੀ ਰਹੀ ਹੈ ਅੱਜ ਦਿਨ ਭਰ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਕੋਲਡ ਵੇਵ ਚੱਲਦੀ ਰਹਿਣੀ ਹੈ, ਯਾਨੀ ਕਿ ਸੀਤ ਲਹਿਰ ਦੇ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ, ਉਹ ਰਿਪੋਰਟ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਅਗਲੇ ਜੇਕਰ 72 ਘੰਟਿਆਂ ਦੀ ਗੱਲ ਕਰੀਏ ਜਾਂ ਫਿਰ ਸਭ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰ ਲੈਂਦੇ ਹਾਂ। ਰਾਤ ਨੂੰ ਮੌਸਮ ਸਾਫ਼ ਹੈ ਜੀ, ਠੰਡ ਜ਼ੋਰਾਂ 'ਤੇ ਹੈ ਅਤੇ ਇਸੇ ਤਰ੍ਹਾਂ ਦਰਜ ਹੋਣੀ ਹੈ, ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਜੇਕਰ ਅਗਲੇ ਦਿਨਾਂ ਦੀ ਗੱਲ ਕਰੀਏ, ਸੋ ਅਗਲੇ ਜਿਹੜੇ 72 ਘੰਟੇ ਨੇ ਜਾਂ ਫਿਰ ਕਹਿ ਲਈਏ 3-4 ਦਿਨ, 1-2 ਜਨਵਰੀ ਤੱਕ ਸੰਘਣੀ ਧੁੰਦ ਦੇ ਅਲਰਟ ਨੇ। ਸੀਤ ਲਹਿਰ ਚੱਲਦੀ ਰਹਿਣੀ ਹੈ ਜੀ। ਮੌਸਮ ਮੀਂਹ ਵਾਲੇ ਪੱਖੋਂ ਤਾਂ ਲਗਭਗ ਸਾਫ਼ ਹੀ ਰਹੇਗਾ। ਟੁੱਟਵੀਂ ਬੱਦਲਵਾਈ ਪੰਜਾਬ ਦੇ ਉੱਪਰ ਦੀ, ਹਰਿਆਣਾ ਦੇ ਉੱਪਰ ਦੀ ਗੁਜ਼ਰ ਸਕਦੀ ਹੈ, ਕਿਉਂਕਿ ਪਿੱਛੋਂ ਜਿਹੜੀ ਆ ਪਾਕਿਸਤਾਨ ਵਾਲੇ ਪਾਸਿਓਂ ਟੁੱਟਵੀਂ ਬੱਦਲਵਾਈ ਲੰਘਦੀ ਰਹਿਣੀ ਹੈ ਅਗਲੇ 3-4 ਦਿਨਾਂ ਤੱਕ। ਸਿਸਟਮ ਕੋਈ ਆਉਂਦਾ ਜਾਪ ਨਹੀਂ ਰਿਹਾ ਜੀ 5-6 ਜਨਵਰੀ ਤੱਕ। ਜਿਹੜਾ ਇੱਕ ਸਿਸਟਮ ਲੱਗਣਾ ਜੀ, ਉਹ ਜਨਵਰੀ ਦੇ ਅਖੀਰਲੇ 10 ਦਿਨਾਂ ਦੇ, ਮਤਲਬ ਕਿ ਜਿਹੜੇ ਪਹਿਲੇ 10 ਦਿਨ ਨੇ ਉਹਨਾਂ ਦੇ ਅਖੀਰਲੇ ਦਿਨਾਂ ਦੇ ਦਰਮਿਆਨ ਜਿਹੜਾ ਲੱਗੇਗਾ 8, 9, 10 ਜਨਵਰੀ ਤੱਕ। ਹਲਕਾ ਹੋਏਗਾ ਕਿ ਵੱਡੇ ਲੈਵਲ 'ਤੇ ਪ੍ਰਭਾਵਿਤ ਕਰੇਗਾ, ਇਹ ਤੁਹਾਨੂੰ ਮੌਕੇ 'ਤੇ ਜਾ ਕੇ ਅਪਡੇਟ ਦਿਆਂਗੇ। ਫਿਲਹਾਲ 8, 9, 10 ਜਨਵਰੀ ਨੂੰ ਇੱਕ ਸਿਸਟਮ ਲੱਗੇਗਾ ਅਤੇ ਇਸ ਤੋਂ ਪਹਿਲਾਂ ਕੋਈ ਮੀਂਹ ਦੇ ਆਸਾਰ ਨਹੀਂ ਹੈ। ਸੀਤ ਲਹਿਰ ਪਲੱਸ ਧੁੰਦ, ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਦਰਜ ਹੋਏਗੀ ਆਉਂਦੇ ਦਿਨਾਂ ਦੇ ਦਰਮਿਆਨ ਅਤੇ ਸੀਤ ਲਹਿਰ ਹੈ ਜਿਹੜੀ ਚੱਲਦੀ ਰਹਿਣੀ ਹੈ। ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਜੀ, ਟੈਂਪਰੇਚਰ 14, 15, 16 ਦੇ ਆਸ-ਪਾਸ ਚੱਲਦੇ ਪਏ ਨੇ ਦਿਨਾਂ ਦੇ। ਰਾਤਾਂ ਦੇ ਟੈਂਪਰੇਚਰ ਕਿਤੇ ਕਿਤੇ 1-2 ਡਿਗਰੀ ਅਤੇ ਕਿਤੇ ਕਿਤੇ 3-4 ਡਿਗਰੀ ਚੱਲਦੇ ਪਏ ਨੇ। ਅਤੇ ਮੌਸਮ ਵਿਭਾਗ ਦੇ ਤਾਜ਼ਾ ਅੰਕੜੇ ਦੇਖ ਰਹੇ ਹਾਂ ਅਸੀਂ ਸਕਰੀਨ ਦੇ ਉੱਤੇ ਤੁਸੀਂ। ਅਤੇ ਆਉਂਦੇ ਦਿਨਾਂ ਦੇ ਲਈ ਅਲਰਟ ਜਿਹੜੇ ਆ, ਕੱਲ੍ਹ ਦੇ ਲਈ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਕੱਲ੍ਹ ਧੁੰਦ ਜਿਹੜੀ ਆ ਸੰਘਣੇ ਤੌਰ 'ਤੇ ਦਰਜ ਹੋਵੇਗੀ। ਹਰਿਆਣੇ ਦੇ ਬਹੁਤੇ ਖੇਤਰਾਂ ਦੇ ਵਿੱਚ ਵੀ ਧੁੰਦ ਜਿਹੜੀ ਆ ਦਰਜ ਹੋਵੇਗੀ। ਉਸ ਤੋਂ ਬਾਅਦ ਜੀ ਯੈਲੋ ਅਲਰਟ ਨੇ ਸੰਘਣੀ ਧੁੰਦ ਪਲੱਸ ਸੀਤ ਲਹਿਰ ਦੇ ਅਗਲੇ 4-5 ਦਿਨਾਂ ਤੱਕ, ਯਾਨੀ ਕਿ 5 ਜਨਵਰੀ ਤੱਕ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਅਤੇ ਸੀਤ ਲਹਿਰ ਜਿਹੜੀ ਇਸੇ ਤਰ੍ਹਾਂ ਚੱਲਦੀ ਰਹਿਣੀ ਹੈ। ਸਿਸਟਮ 8, 9, 10 ਨੂੰ ਲੱਗੇਗਾ, ਕਿੰਨਾ ਕੁ ਪ੍ਰਭਾਵ ਪਾਏਗਾ, ਕਿੱਡਾ ਵੱਡਾ ਜਿਹੜਾ ਵੱਡਾ ਹੋਏਗਾ ਸਿਸਟਮ, ਮੀਂਹ ਕਿੰਨੇ ਦਰਜ ਹੋਣਗੇ, ਇਹ ਮੌਕੇ 'ਤੇ ਅਪਡੇਟ ਤੁਹਾਨੂੰ 6-7 ਜਨਵਰੀ ਦੇ ਲਾਗੇ ਜਾ ਕੇ ਦਿਆਂਗੇ। ਫਿਲਹਾਲ ਸਿਸਟਮ ਜਿਹੜਾ ਲੱਗਣਾ ਉਹ 8, 9, 10 ਜਾਂ ਫਿਰ ਥੋੜ੍ਹਾ ਅੱਗੇ ਪਿੱਛੇ ਹੋ ਸਕਦਾ, ਅਤੇ ਇਹ ਅਪਡੇਟ ਜਿਹੜੀ ਆ 10 ਤਰੀਕ ਤੱਕ ਦੀ ਤੁਹਾਨੂੰ ਦੇ ਰਹੇ ਹਾਂ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।